ਨੂੰ ਕੋਈ ਹਿਸਾਬ ਨਾਲ ਕਰਾਈ।
2 1।
ਲੈ ਹੁਣ ਬਣੀ ਆ ਗੱਲ ਨਾ, ਫੇਰ ਲੱਗਣਾ ਪਤਾ ਇਹਨੂੰ। ਯਾਰ ਲਾਈਟ ਲੂਟ ਲਾਈ ਨਹੀਂ, ਮੈਂ ਸੁਣ ਡਿਆ ਸੀ ਬਾਹਰ ਦੋਵੇਂ ਜੀ ਬੈਠੇ ਸੀ।
ਅੱਛਾ।
ਤਾਂ ਫੋਨ ਲਾਈ ਜਾਵੇ ਬਾਰ-ਬਾਰ ਉਹਨੂੰ, ਉਹ ਨਾ ਫੋਨ ਦਾ ਕੋਈ ਜਵਾਬ ਦੇਣ ਡਿਆ ਸੀ, ਨਾ ਚੁੱਕਣ ਡਿਆ ਸੀ, ਨਾ ਫੋਨ ਦਾ ਕੋਈ ਜਵਾਬ ਦੇਣਾ।
2 1।
ਇਹ ਮੈਂ ਕਰਨੀ ਗੱਲ।
ਆ ਤਾਂ ਤੂੰ ਬੜਾ ਵਧੀਆ ਕੀਤਾ ਹੀ ਫਿਰ। ਹੁਣ ਇਹਦਾ ਮਤਲਬ ਵੀ ਇਹਦਾ ਕੰਮ ਬੰਦ ਹੋ ਜਾਊਗਾ।
ਮੰਮੀ ਕੰਮ ਬੰਦ ਹੋਣਾ ਹੀ ਆ, ਸਾਰੇ ਪਿੰਡ 'ਚ ਥੂ ਥੂ ਹੋਣੀ ਹੁਣ। ਟਰੈਕਟਰ ਦਾ ਇੰਜਨ।
2 1।
ਮੰਮੀ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ ਵਾ। ਸੀਜ਼।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ ਹੁਣ।
ਅੱਛਾ।
ਹਾਂਜੀ, ਤਾਂ ਫੋਨ ਚੁੱਕਣ ਡਿਆ ਕਿ।
ਚੱਲ ਕੋਈ ਗੱਲ ਨਹੀਂ। ਉਹ ਚੰਗਾ ਹੋਇਆ, ਇਹਨੇ ਅੱਤ ਬੜੀ ਚੁੱਕੀ ਸੀ। ਤੇਰੇ ਪਿਓ ਨੂੰ 10,000 ਰੁਪਈਆ ਦੇ ਕੇ ਆਇਆ ਸੀ ਮੇਰੇ ਸਿਰ ਚੜ ਕੇ, ਮੈਂ ਲਾਗੇ ਚ ਖਲੋਤੀ ਹਾਂ।
2 1।
ਮੰਮੀ ਲਵਲੀ ਦੇ ਟਰੈਕਟਰ ਇੰਜਨ ਸੀਜ਼ ਹੋ ਗਿਆ ਹੋਣਾ।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ।
ਵੀ ਉਹ ਕਿੱਦਾਂ?
ਨਹੀਂ ਯਾਰ।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ।
ਸੀਜ।
ਸੀਜ਼।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਲ ਹੋ ਗਿਆ ਹੋਣਾ।
ਪੁੱਤ ਤੈਨੂੰ ਕਿੱਦਾਂ ਪਤਾ ਵਾ?
ਉਹ ਮੰਮੀ, ਉਹ ਮੰਮੀ
ਮਗਰ।
2 1।
ਮੰਮੀ ਮੈਨੂੰ ਕਿੱਥੋਂ ਪਤਾ ਲੱਗਣਾ, ਟਰੈਕਟਰ 'ਚ ਰੇਤਾ ਮੈਂ ਹੀ ਪਾਈ ਸੀ।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਲ ਹੋ ਗਿਆ ਹੋਣਾ ਹੁਣ।
ਵੀ ਤੈਨੂੰ ਕਿੱਦਾਂ ਪਤਾ ਵਾ?
ਉਹ ਮੰਮੀ ਰੇਤਾ ਮੈਂ ਹੋ ਪਾਈ ਸੀ।
ਅੱਛਾ।
ਹਾਂਜੀ।
ਇਹ ਕੰਮ ਕਦੋਂ ਕੀਤਾ ਤੂੰ? ਓਏ ਉਧਰ।
2 1।
ਮੰਮੀ ਲਵਲੀ ਦੇ ਨਾ ਟਰੈਕਟਰ ਇੰਜਨ ਸੀਲ ਹੋ ਗਿਆ ਹੋਣਾ ਹੁਣ।
ਤੈਨੂੰ ਕਿੱਦਾਂ ਪਤਾ ਵਾ?
ਉਹ ਰੇਤਾ ਮੈਂ ਹੋ ਪਾਈ ਸੀ ਗਿਆ ਮੈਂ।
ਅੱਛਾ।
ਹਾਂਜੀ।
ਚੱਲ ਚੰਗਾ ਕੀਤਾ ਤੂੰ, ਪਰ ਮੇਰੀ ਗੱਲ ਸੁਣ ਲਾ, ਇਹ ਗੱਲ ਦਾ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਉਹਨੇ ਮੁੰਡਾ ਮੁੰਡਾ।
2 1।
ਪੁੱਤ ਇਸ ਗੱਲ ਦਾ ਤੇਰੇ ਪਿਓ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਜੇ ਉਹਨੂੰ ਪਤਾ ਲੱਗਾ ਨਾ ਉਹਨੇ ਗੱਲ ਚੁੱਕਣੀ ਹੋਣਾ ਬਸ।
ਲੰਘ ਗਿਆ ਟਾਈਮ ਮੰਮੀ, ਹੁਣ ਵੇਖੀ ਸਾਡੇ ਤਰਲੇ ਨਾ ਨਾ ਮਾਰਨਗੇ ਤਾਂ ਗੱਲ ਕਰੀ।
ਚੱਲ ਚੰਗਾ ਹੋ ਗਿਆ, ਤੇਰੇ ਕੋਲ ਤਾਂ ਅੱਧਾ ਕਿੱਲਾ ਆ ਗਿਆ ਕਿ ਨਹੀਂ? ਤੂੰ ਪੁਰਾਣਾ ਘਰ ਸਿਰ 'ਚ ਮਾਰਨਾ ਸੀ, ਤੂੰ ਕੀ ਕਰਨਾ ਸੀ ਉਹ?
ਉਹ ਵਧੀਆ, ਅੱਧਾ ਕਿੱਲਾ ਮਿਲ ਗਿਆ ਨਾਲ ਮੁੰਡੇ ਨੂੰ।
ਆਹੋ।
ਹੋਰ ਕੀ ਚਾਹੀਦਾ?
ਉਹ ਤੇ ਇਹਨੇ ਕੰਮ
ਮੁੰਡੇ ਦੀ ਫਸਲ ਵੱਧ ਗਈ।
ਹੈਲੋ।
ਹੈਲੋ। ਤੇ ਫੇਰ ਤੈਨੂੰ ਪਤਾ ਰਕਮ ਭਰਦੀ ਜਾਂਦੀ।
ਨਹੀਂ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ ਉਦਾਂ ਹੀ ਕਰ ਲਓ, ਤੇ ਕੋਈ ਗੱਲ ਨਹੀਂ, ਤੁਸੀਂ ਜਾਓ ਲਵਲੀ ਵੱਲ।
ਕੱਟ ਲਈ। 2 1।
ਨਾਲੇ ਨਾ ਮੈਂ ਤੇ ਇੱਕ ਗੱਲ ਹੋਰ ਕਹਿਣੀ ਆ।
ਦੱਸ ਨਹੀਂ ਵੀ ਠੀਕ ਹੋਇਆ ਕਿ ਨਹੀਂ ਹੈਗਾ।
ਚਲੋ ਕੋਈ ਨਹੀਂ, ਹੋ ਆਓ, ਕੰਮ ਕੁਮ ਚ ਕਿਸੇ ਵੇਲੇ ਨਹੀਂ ਟਾਈਮ ਲੱਗਦਾ।
ਕਹਿ ਦੇਣਾ ਸੀ ਨਾ ਫਿਰ ਉਹਨਾਂ ਨੂੰ।
ਨਹੀਂ ਮੈਂ ਕਹਿ ਦਿੱਤਾ ਸੀਗਾ, ਮੈਂ ਕਿਹਾ ਜਾਓ ਜਾ ਕੇ ਤੇ ਲੈ ਆਓ ਤੁਸੀਂ।
ਚੱਲ ਵਧੀਆ ਕੀਤਾ।
ਆਹੋ, ਤੇ ਬਾਕੀ ਇਹ ਆ ਵੀ
2 1।
ਮੇਰਾ ਇਰਾਦਾ ਮੇਰਾ ਇਰਾਦਾ ਵਾ ਵੀ ਐਤਵਾਰ ਨਾ ਦਲਜੀਤ ਨੂੰ ਤੇ ਸੰਦੀਪ ਨੂੰ ਛੁੱਟੀ ਹੋਣੀ ਆ।
2 1। 2 1।
ਜੇ ਮੈਨੂੰ ਜੋਬਨ ਨੇ ਨਹੀਂ ਫੜਾਏ ਤੇ ਦਲਜੀਤ ਫੜਾਉਂਦਾ ਸੀ, ਉਹ ਵੀ ਤੇ ਤੈਨੂੰ ਮੇਰੇ ਹੁੰਦਿਆਂ ਕਹਿੰਦਾ ਹੁੰਦਾ ਸੀ, ਆ ਲੈ ਮੰਮੀ ਇੱਥੇ ਰੱਖ ਲਾ।
ਤੇ ਫਿਰ
ਰਮਨ ਨੇ ਇਹਦੇ ਵਿੱਚ ਔਖੇ ਹੋਣ ਵਾਲੀ ਤੇ ਗੱਲ ਕੋਈ ਨਹੀਂ ਆ।
ਸਭ ਜਾਣਦੀ ਆ।
ਜਾਣਦੀ ਆ ਤੂੰ ਉਹਨੂੰ ਭੂਏ ਚੜਾਇਆ।
ਪਤਾ ਮਿੱਠੇ ਪਿਆਰੇ ਕਿਉਂ ਹੋਏ ਆ? ਵੀ ਜਿਹੜਾ 6 ਲੱਖ ਵਾ ਡੈਡੀ ਨੇ ਹੀ ਦਵਾਉਣਾ ਵਾ, ਤਾਂ ਕਰਕੇ ਤੁਹਾਡੇ ਨਾਲ ਲੱਗਾ ਵਾ।
ਜੇ ਮੈਂ ਮਿੱਠਾ ਪਿਆਰਾ ਨਾ ਵੀ ਹੋਵਾਂ, ਚੱਲ ਜੇ ਉਹ ਮਿੱਠਾ ਪਿਆਰਾ ਮੇਰੇ ਨਾਲ ਨਾ ਵੀ ਹੋਏ।
ਇਹ ਦੇਣੇ ਉਹਨੇ ਵਿਚਾਰੇ ਨੇ, ਉਹਨੇ ਕੀ ਕਹਿਣਾ ਵਾ, ਅੱਗੇ ਵੀ ਦੇਣੇ ਸੀ ਥੋੜੇ ਜਿਹੇ, ਉਹ ਦੇ ਦਿੱਤੇ ਆ।
ਅੱਛਾ।
ਹੁਣ ਇਹੋ ਹੀ ਰਹਿ ਗਏ ਆ ਉਹਦੇ, ਦੇ ਦੂਗਾ।
ਚੱਲ ਵਧੀਆ ਹਾਂ ਫਿਰ।
ਮੇਰੀ ਸੁਖਜਿੰਦਰ ਨਾਲ ਵੀ ਗੱਲ ਹੋਈ ਤੇ ਮੈਂ ਉਦੋਂ ਨੂੰ ਕਿਹਾ ਸੀਗਾ ਵੀ ਉਹਦੇ ਪੈਸੇ ਵਾਪਸ ਕਰ ਦੋ ਤੇ ਕਾਲਾ ਬਾਹਰ ਗੱਲਾਂ ਬੜੀਆਂ ਕਰਦਾ ਵਾ, ਉਹ ਨਾ ਮੁੜ ਕੇ ਕਿਤੇ, ਠੀਕ ਹੈ ਨਾ, ਉਹ ਆਪਣਾ ਕੰਮ ਕਰੇ।
ਹਾਂ। ਚਲੋ ਤੁਸੀਂ ਫਿਰ ਕਹਿ ਤਾ, ਫਿਰ ਮੰਨ ਹੀ ਲਉਣਗੇ। ਸੁਖਜਿੰਦਰ ਨਾਲ ਕੀਤੀ ਗੱਲ ਤੁਸੀਂ?
ਹਾਂ।
ਅੱਛਾ ਅੱਛਾ, ਫਿਰ।
ਤੂੰ ਕੋਈ ਹਿਸਾਬ ਨਾਲ ਕਰਾਈ।
2 1।
ਲੈ ਹੁਣ ਬਣੀ ਆ ਗੱਲ ਨਾ, ਫੇਰ ਲੱਗਣਾ ਪਤਾ ਇਹਨੂੰ। ਯਾਰ ਲਾਈਟ ਲੂਟ ਲਾਈ ਨਹੀਂ, ਮੈਂ ਸੁਣ ਡਿਆ ਸੀ ਬਾਹਰ ਦੋਵੇਂ ਜੀ ਬੈਠੇ ਸੀ।
ਅੱਛਾ।
ਤਾਂ ਫੋਨ ਲਾਈ ਜਾਵੇ ਬਾਰ-ਬਾਰ ਉਹਨੂੰ, ਉਹ ਨਾ ਫੋਨ ਦਾ ਕੋਈ ਜਵਾਬ ਦੇਣ ਡਿਆ ਸੀ, ਨਾ ਚੁੱਕਣ ਡਿਆ ਸੀ, ਨਾ ਫੋਨ ਦਾ ਕੋਈ ਜਵਾਬ ਦੇਣਾ।
2 1।
ਇਹ ਮੈਂ ਕਰਨੀ ਗੱਲ।
ਆ ਤਾਂ ਤੂੰ ਬੜਾ ਵਧੀਆ ਕੀਤਾ ਹੀ ਫਿਰ। ਹੁਣ ਇਹਦਾ ਮਤਲਬ ਵੀ ਇਹਦਾ ਕੰਮ ਬੰਦ ਹੋ ਜਾਊਗਾ।
ਮੰਮੀ ਕੰਮ ਬੰਦ ਹੋਣਾ ਹੀ ਆ, ਸਾਰੇ ਪਿੰਡ 'ਚ ਥੂ ਥੂ ਹੋਣੀ ਹੁਣ। ਟਰੈਕਟਰ ਦਾ ਇੰਜਨ।
2 1।
ਮੰਮੀ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ ਵਾ। ਸੀਜ਼।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ ਹੁਣ।
ਅੱਛਾ।
ਹਾਂਜੀ, ਤਾਂ ਫੋਨ ਚੁੱਕਣ ਡਿਆ ਗੇ।
ਚੱਲ ਕੋਈ ਗੱਲ ਨਹੀਂ। ਉਹ ਚੰਗਾ ਹੋਇਆ, ਇਹਨੇ ਅੱਤ ਬੜੀ ਚੁੱਕੀ ਸੀ। ਤੇਰੇ ਪਿਓ ਨੂੰ 10,000 ਰੁਪਈਆ ਦੇ ਕੇ ਆਇਆ ਸੀ ਮੇਰੇ ਸਿਰ ਚੜ ਕੇ, ਮੈਂ ਲਾਗੇ ਚ ਖਲੋਤੀ ਹਾਂ।
2 1।
ਮੰਮੀ ਲਵਲੀ ਦੇ ਟਰੈਕਟਰ ਇੰਜਨ ਸੀਜ਼ ਹੋ ਗਿਆ ਹੋਣਾ।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ ਹੁਣ।
ਵੀ ਉਹ ਕਿੱਦਾਂ?
ਨਹੀਂ ਯਾਰ।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ।
ਸੀਜ।
ਸੀਜ਼।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਲ ਹੋ ਗਿਆ ਹੋਣਾ।
ਪੁੱਤ ਤੈਨੂੰ ਕਿੱਦਾਂ ਪਤਾ ਵਾ?
ਉਹ ਮੰਮੀ, ਉਹ ਮੰਮੀ
ਮਗਰ।
2 1।
ਮੰਮੀ ਮੈਨੂੰ ਕਿੱਥੋਂ ਪਤਾ ਲੱਗਣਾ, ਟਰੈਕਟਰ 'ਚ ਰੇਤਾ ਮੈਂ ਹੀ ਪਾਈ ਸੀ।
2 1।
ਮੰਮੀ ਲਵਲੀ ਦੇ ਟਰੈਕਟਰ ਦਾ ਇੰਜਨ ਸੀਲ ਹੋ ਗਿਆ ਹੋਣਾ ਹੁਣ।
ਵੀ ਤੈਨੂੰ ਕਿੱਦਾਂ ਪਤਾ ਵਾ?
ਉਹ ਮੰਮੀ ਰੇਤਾ ਮੈਂ ਹੋ ਪਾਈ ਸੀ।
ਅੱਛਾ।
ਹਾਂਜੀ।
ਇਹ ਕੰਮ ਕਦੋਂ ਕੀਤਾ ਤੂੰ? ਓਏ ਉਧਰ।
2 1।
ਮੰਮੀ ਲਵਲੀ ਦੇ ਨਾ ਟਰੈਕਟਰ ਇੰਜਨ ਸੀਲ ਹੋ ਗਿਆ ਹੋਣਾ ਹੁਣ।
ਤੈਨੂੰ ਕਿੱਦਾਂ ਪਤਾ ਵਾ?
ਉਹ ਰੇਤਾ ਮੈਂ ਹੋ ਪਾਈ ਸੀ ਗਿਆ ਮੈਂ।
ਅੱਛਾ।
ਹਾਂਜੀ।
ਚੱਲ ਚੰਗਾ ਕੀਤਾ ਤੂੰ, ਪਰ ਮੇਰੀ ਗੱਲ ਸੁਣ ਲਾ, ਇਹ ਗੱਲ ਦਾ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਉਹਨੇ ਮੁੰਡਾ ਮੁੰਡਾ।
2 1।
ਪੁੱਤ ਇਸ ਗੱਲ ਦਾ ਤੇਰੇ ਪਿਓ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਜੇ ਉਹਨੂੰ ਪਤਾ ਲੱਗਾ ਨਾ ਉਹਨੇ ਗੱਲ ਚੁੱਕਣੀ ਹੋਣਾ ਬਸ।
ਲੰਘ ਗਿਆ ਟਾਈਮ ਮੰਮੀ, ਹੁਣ ਹੁਣ ਵੇਖੀ ਸਾਡੇ ਤਰਲੇ ਨਾ ਨਾ ਮਾਰਨਗੇ ਤਾਂ ਗੱਲ ਕਰੀ।
ਚੱਲ ਚੰਗਾ ਹੋ ਗਿਆ, ਤੇਰੇ ਕੋਲ ਤਾਂ ਅੱਧਾ ਕਿੱਲਾ ਆ ਗਿਆ ਕਿ ਨਹੀਂ? ਤੂੰ ਪੁਰਾਣਾ ਘਰ ਸਿਰ 'ਚ ਮਾਰਨਾ ਸੀ, ਤੂੰ ਕੀ ਕਰਨਾ ਸੀ ਉਹ?
ਉਹ ਵਧੀਆ, ਅੱਧਾ ਕਿੱਲਾ ਮਿਲ ਗਿਆ ਨਾਲ ਮੁੰਡੇ ਨੂੰ।
ਆਹੋ।
ਹੋਰ ਕੀ ਚਾਹੀਦਾ?
ਉਹ ਤੇ ਇਹਨੇ ਕੰਮ
ਮੁੰਡੇ ਦੀ ਫਸਲ ਫਸਲ ਵੱਧ ਗਈ।
ਹੈਲੋ।
ਹੈਲੋ।
ਤੇ ਫੇਰ ਤੈਨੂੰ ਪਤਾ ਰਕਮ ਭਰਦੀ ਜਾਂਦੀ।
ਨਹੀਂ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ ਉਦਾਂ ਹੀ ਕਰ ਲਓ, ਤੇ ਕੋਈ ਗੱਲ ਨਹੀਂ, ਤੁਸੀਂ ਜਾਓ ਲਵਲੀ ਵੱਲ।
ਕੱਢ ਲਈ।
2 1।
ਨਾਲੇ ਨਾ ਮੈਂ ਤੇ ਇੱਕ ਗੱਲ ਹੋਰ ਕਹਿਣੀ ਆ।
ਦੱਸ ਨਹੀਂ ਵੀ ਠੀਕ ਹੋਇਆ ਕਿ ਨਹੀਂ ਹੈਗਾ।
ਚਲੋ ਕੋਈ ਨਹੀਂ, ਹੋ ਆਓ, ਕੰਮ ਕੁਮ ਚ ਕਿਸੇ ਵੇਲੇ ਨਹੀਂ ਟਾਈਮ ਲੱਗਦਾ।
ਕਹਿ ਦੇਣਾ ਸੀ ਨਾ ਫਿਰ ਉਹਨਾਂ ਨੂੰ।
ਨਹੀਂ, ਮੈਂ ਕਹਿ ਦਿੱਤਾ ਸੀਗਾ, ਮੈਂ ਕਿਹਾ ਜਾਓ ਜਾ ਕੇ ਤੇ ਲੈ ਆਓ ਤੁਸੀਂ।
ਚੱਲ ਵਧੀਆ ਕੀਤਾ।
ਆਹੋ, ਤੇ ਬਾਕੀ ਇਹ ਆ ਵੀ
2 1।
ਮੇਰਾ ਇਰਾਦਾ ਮੇਰਾ ਇਰਾਦਾ ਵਾ ਵੀ ਐਤਵਾਰ ਨਾ ਦਲਜੀਤ ਨੂੰ ਤੇ ਸੰਦੀਪ ਨੂੰ ਛੁੱਟੀ ਹੋਣੀ ਆ।
2 1। 2 1।
ਜੇ ਮੈਨੂੰ ਜੋਬਨ ਨੇ ਨਹੀਂ ਫੜਾਏ ਤੇ ਦਲਜੀਤ ਫੜਾਉਂਦਾ ਸੀ, ਉਹ ਵੀ ਤੇ ਤੈਨੂੰ ਮੇਰੇ ਹੁੰਦਿਆਂ ਕਹਿੰਦਾ ਹੁੰਦਾ ਸੀ, ਆ ਲੈ ਮੰਮੀ ਇੱਥੇ ਰੱਖ ਲਾ।
ਤੇ ਫਿਰ
2 1।
ਰਮਨ ਨੇ ਇਹਦੇ ਵਿੱਚ ਔਖੇ ਹੋਣ ਵਾਲੀ ਤੇ ਗੱਲ ਕੋਈ ਨਹੀਂ ਆ।
ਸਭ ਜਾਣਦੀ ਆ।
ਜਾਣਦੀ ਆ ਤੂੰ। ਉਹਨੂੰ ਭੂਏ ਚੜਾਇਆ।
ਪਤਾ ਮਿੱਠੇ ਪਿਆਰੇ ਕਿਉਂ ਹੋਏ ਆ? ਵੀ ਜਿਹੜਾ 6 ਲੱਖ ਵਾ ਡੈਡੀ ਨੇ ਹੀ ਦਵਾਉਣਾ ਵਾ, ਤਾਂ ਕਰਕੇ ਤੁਹਾਡੇ ਨਾਲ ਲੱਗਾ ਵਾ।
ਜੇ ਮੈਂ ਮਿੱਠਾ ਪਿਆਰਾ ਨਾ ਵੀ ਹੋਵਾਂ, ਚੱਲ ਜੇ ਉਹ ਮਿੱਠਾ ਪਿਆਰਾ ਮੇਰਾ ਨਾਮ ਹੀ ਹੋਏ।
2 1।
ਇਹ ਦੇਣੇ ਉਹਨੇ ਵਿਚਾਰੇ ਨੇ, ਉਹਨੇ ਕੀ ਕਹਿਣਾ ਵਾ, ਅੱਗੇ ਵੀ ਦੇਣੇ ਸੀ ਥੋੜੇ ਜਿਹੇ, ਉਹ ਦੇਤੇ ਆ।
ਅੱਛਾ।
ਹੁਣ ਇਹੋ ਹੀ ਰਹਿ ਗਏ ਆ ਉਹਦੇ, ਦੇ ਦੂਗਾ।
ਚੱਲ ਵਧੀਆ ਹਾਂ ਫਿਰ।
ਮੇਰੀ ਸੁਖਜਿੰਦਰ ਨਾਲ ਵੀ ਗੱਲ ਹੋਈ ਸੀ ਤੇ ਮੈਂ ਉਦੋਂ ਨੂੰ ਕਿਹਾ ਸੀਗਾ ਵੀ ਉਹਦੇ ਪੈਸੇ ਵਾਪਸ ਕਰ ਦੋ ਤੇ ਕਾਲਾ ਬਾਹਰ ਗੱਲਾਂ ਬੜੀਆਂ ਕਰਦਾ ਵਾ, ਉਹ ਨਾ ਮੁੜ ਕੇ ਕਿਤੇ, ਠੀਕ ਹੈ ਨਾ, ਉਹ ਆਪਣਾ ਕੰਮ ਕਰੇ।
ਹਾਂ। ਚਲੋ ਤੁਸੀਂ ਫਿਰ ਕਹਿ ਤਾ, ਫਿਰ ਮੰਨ ਹੀ ਲਉਣਗੇ। ਸੁਖਜਿੰਦਰ ਨਾਲ ਕੀਤੀ ਗੱਲ ਤੁਸੀਂ?
ਹਾਂ।
ਅੱਛਾ ਅੱਛਾ, ਫਿਰ
ਤੂੰ ਕੋਈ ਹਿਸਾਬ ਨਾਲ ਕਰਾਈ।
2 1।
ਲੈ ਹੁਣ ਬਣੀ ਆ ਗੱਲ ਨਾ, ਫੇਰ ਲੱਗਣਾ ਪਤਾ ਇਹਨੂੰ। ਯਾਰ ਲਾਈਟ ਲੂਟ ਲਾਈ ਨਹੀਂ, ਮੈਂ ਸੁਣ ਡਿਆ ਸੀ ਬਾਹਰ ਦੋਵੇਂ ਜੀ ਬੈਠੇ ਸੀ।
ਅੱਛਾ।
ਤਾਂ ਫੋਨ ਲਾਈ ਜਾਵੇ ਬਾਰ-ਬਾਰ ਉਹਨੂੰ, ਉਹ ਨਾ ਫੋਨ ਦਾ ਕੋਈ ਜਵਾਬ ਦੇਣ ਡਿਆ ਸੀ, ਨਾ ਚੁੱਕਣ ਡਿਆ ਸੀ, ਨਾ ਫੋਨ ਦਾ ਕੋਈ ਜਵਾਬ ਦੇਣਾ।
2 1।
ਇਹ ਮੈਂ ਕਰਨੀ ਗੱਲ।
ਆ ਤਾਂ ਤੂੰ ਬੜਾ ਵਧੀਆ ਕੀਤਾ ਹੀ ਫਿਰ। ਹੁਣ ਇਹਦਾ ਮਤਲਬ ਵੀ ਇਹਦਾ ਕੰਮ ਬੰਦ ਹੋ ਜਾਊਗਾ।
ਮੰਮੀ, ਕੰਮ ਬੰਦ ਹੋਣਾ ਹੀ ਆ, ਸਾਰੇ ਪਿੰਡ 'ਚ ਥੂ ਥੂ ਹੋਣੀ ਹੁਣ। ਟਰੈਕਟਰ ਦਾ ਇੰਜਨ।
2 1।
ਮੰਮੀ, ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ ਵਾ। ਸੀਜ਼।
2 1।
ਮੰਮੀ, ਲਵਲੀ ਦੇ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ ਹੁਣ।
ਅੱਛਾ।
ਹਾਂਜੀ, ਤਾਂ ਫੋਨ ਚੁੱਕਣ ਡਿਆ ਕਿ।
ਚੱਲ ਕੋਈ ਗੱਲ ਨਹੀਂ। ਉਹ ਚੰਗਾ ਹੋਇਆ, ਇਹਨੇ ਅੱਤ ਬੜੀ ਚੁੱਕੀ ਸੀ। ਤੇਰੇ ਪਿਓ ਨੂੰ 10,000 ਰੁਪਈਆ ਦੇ ਕੇ ਆਇਆ ਸੀ ਮੇਰੇ ਸਿਰ ਚੜ ਕੇ, ਮੈਂ ਲਾਗੇ ਚ ਖਲੋਤੀ ਹਾਂ।
2 1।
ਮੰਮੀ, ਲਵਲੀ ਦੇ ਟਰੈਕਟਰ ਇੰਜਨ ਸੀਜ਼ ਹੋ ਗਿਆ ਹੋਣਾ।
2 1।
ਮੰਮੀ, ਲਵਲੀ ਦੇ ਟਰੈਕਟਰ ਦਾ ਇੰਜਨ ਸੀਜ਼ ਹੋ ਗਿਆ ਹੋਣਾ ਹੁਣ।
ਵੀ ਉਹ ਕਿੱਦਾਂ?
ਨਹੀਂ ਯਾਰ।
2 1।
ਮੰਮੀ।